ਦਲਜੀਤ ਸਿੰਘ ਜੀ, ਅੰਮ੍ਰਿਤਪਾਲ ਸਿੰਘ ਮਹਿਰੋਂ ਲਗਾਤਾਰ ਉਹਨਾਂ ਕੁੜੀਆਂ ਨੂੰ ਪੰਜਾਬ ਦੇ ਵਿੱਚ ਵਾਰਨਿੰਗ ਦਿੰਦੇ ਪਏ ਸੀਗੇ, ਉਹਨਾਂ ਨੂੰ ਚੇਤਾਵਨੀ ਦਿੰਦੇ ਪਏ ਸੀਗੇ ਕਿ ਤੁਸੀਂ ਕੋਈ ਵੀ ਅਸ਼ਲੀਲ ਕੰਟੈਂਟ ਨਾ ਪਾਓ, ਜਿਸ ਤੋਂ ਬਾਅਦ ਹੁਣ ਇੱਕ ਵੱਡੀ ਘਟਨਾ ਹੋ ਜਾਂਦੀ ਹੈ। ਕਮਲ ਕੌਰ ਨਾਂ ਦੀ ਇੱਕ ਲੇਡੀਜ਼ ਦਾ ਕਤਲ ਹੋ ਜਾਂਦਾ, ਜਿਸ ਦੀ ਜ਼ਿੰਮੇਵਾਰੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਆਪਣੇ ਤੇ ਲਈ ਹੈ। ਕਿਵੇਂ ਦੇਖਦੇ ਹੋ ਇਸ ਘਟਨਾ ਨੂੰ ਤੁਸੀਂ?
ਜੀ ਬਿਲਕੁਲ ਬਿਲਕੁਲ, ਸੋਸ਼ਲ ਮੀਡੀਆ ਦੇ ਉੱਤੇ ਇਸ ਵੇਲੇ ਸਭ ਤੋਂ ਜ਼ਿਆਦਾ ਵਾਇਰਲ ਹੋਣ ਵਾਲੀ ਇਹ ਖਬਰ ਹੈ ਕਿ ਕਮਲ ਕੌਰ ਨਾਂ ਦੀ ਇੱਕ ਲੜਕੀ ਸੀ, ਉਹਦਾ ਕਤਲ ਹੋ ਜਾਂਦਾ ਹੈ। ਕਤਲ ਦੀ ਜ਼ਿੰਮੇਵਾਰੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਲੈ ਲਈ ਗਈ ਜਾਂ ਉਹਨਾਂ ਦੇ ਸਾਥੀਆਂ ਵੱਲੋਂ। ਦੋ ਜਣਿਆਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਹੁਣ ਕਮਲ ਕੌਰ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ ਕਿ ਆਖਰ ਕਮਲ ਕੌਰ, ਅਸਲੀ ਨਾਮ ਜਿਹਦਾ ਹੈਗਾ ਕੰਚਨ ਕੁਮਾਰੀ, ਉਹ ਹੈ ਕੌਣ ਸੀ? ਲੰਬੇ ਸਮੇਂ ਤੋਂ, ਤਕਰੀਬਨ 3-4 ਸਾਲ ਤੋਂ ਸੋਸ਼ਲ ਮੀਡੀਆ ਦੇ ਉੱਤੇ ਅਸ਼ਲੀਲ ਪਰੋਸਦੀ ਆ ਰਹੀ ਕੰਚਨ ਕੁਮਾਰੀ ਜਾਂ ਕਹਿ ਲਈਏ ਕਮਲ ਕੌਰ, ਜਿਹਨੇ ਵਲਗੈਰਿਟੀ ਦੀਆਂ ਹੱਦਾਂ ਟੱਪੀਆਂ, ਭੱਦੀ ਸ਼ਬਦਾਵਲੀ, ਗੰਦੀ ਸ਼ਬਦਾਵਲੀ ਆਪਣੀਆਂ ਰੀਲਾਂ ਦੇ ਵਿੱਚ ਵਰਤੀ ਤੇ ਸਮਾਜ ਨੂੰ ਜਿਹੜਾ ਹੈਗਾ ਇੱਕ ਹੋਰ ਹੀ ਵਹਿਣ ਵਾਲੇ ਪਾਸੇ ਵਹਾ ਦਿੱਤਾ। ਇਸ ਤੋਂ ਬਾਅਦ ਹੋਰ ਵੀ ਬਹੁਤ ਸਾਰੀਆਂ ਬੀਬੀਆਂ ਜਾਂ ਕਈ ਬੰਦੇ ਵੀ ਜਿਹੜੇ ਨੇ ਉਹ ਇਸ ਪਾਸੇ ਤੁਰ ਪਏ। ਅੱਜ ਇੱਕ ਭੁੱਖ, ਇੱਕ ਦੌੜ ਲੱਗੀ ਹੋਈ ਹੈ ਸੋਸ਼ਲ ਮੀਡੀਆ ਰਾਹੀਂ ਪੈਸੇ ਕਮਾਉਣ ਦੀ। ਉਹਦੇ ਲਈ ਭਾਵੇਂ ਆਪਣੇ ਆਪ ਨੂੰ ਨੰਗਾ ਕਰਕੇ ਖੜੇ ਕਰ ਦਿਓ ਜਾਂ ਫਿਰ ਕੁਝ ਹੋਰ ਇਸ ਤਰ੍ਹਾਂ ਦਾ ਪਰੋਸ ਦਿਓ, ਤੇ ਉਹਦੀ ਕੋਈ ਪਰਵਾਹ ਨਹੀਂ ਕੀਤੀ ਜਾ ਰਹੀ। ਸੋਸ਼ਲ ਮੀਡੀਆ ਇੱਕ ਉਹ ਸਾਧਨ ਬਣਿਆ ਸੀ ਕਿ ਆਪਸ ਦੇ ਵਿੱਚ ਮਿਲਣ ਗਿਲਣ ਦਾ, ਜਾਣਕਾਰੀ ਲੈਣ ਦਾ ਜਾਂ ਫਿਰ ਕਿਤੇ ਨਾ ਕਿਤੇ ਆਪਣੇ ਆਪ ਨੂੰ ਐਂਟਰਟੇਨ ਕਰਨ ਦਾ। ਸੋ ਇਹ ਐਂਟਰਟੇਨਮੈਂਟ ਕਮਰਸ਼ੀਅਲੀ ਹੋ ਗਈ, ਇਹ ਪਤਾ ਹੀ ਨਹੀਂ ਲੱਗਿਆ। ਹੁਣ ਪੰਜਾਬ ਦੇ ਵਿੱਚ ਇਹ ਲੋਕ ਜਿਹੜੇ ਨੇ, ਇਹਨਾਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਇੱਕ ਤੁਸੀਂ ਦੇਖੋ ਗੇ ਲੈਸਬੀਅਨ ਵਾਲਾ ਕੰਮ ਜਿਹੜਾ ਚੱਲ ਪਿਆ, ਇੱਕ ਆ ਜਿਹੜਾ ਸੋਸ਼ਲ ਮੀਡੀਆ ਤੇ ਆ ਕੇ ਲੇਡੀਜ਼ ਜਿਹੜੀਆਂ ਨੇ, ਖਾਸ ਤੌਰ ਤੇ ਜਿਨ੍ਹਾਂ ਦੀ ਇੱਜ਼ਤ, ਮਾਣ, ਸਤਿਕਾਰ, ਗੁਰਬਾਣੀ ਦੇ ਵਿੱਚ ਵੀ ਕਿੰਨੀ ਔਰਤ ਦੀ ਇੱਜ਼ਤ ਜਿਹੜੀ ਹੈਗੀ ਉਹ ਕੀਤੀ ਗਈ ਹੈ, ਤਾਂ ਜਦੋਂ ਔਰਤ ਆਪਣੇ ਮੂੰਹੋਂ ਆ ਕੇ ਵਲਗਰ ਜਿਹੜੀਆਂ ਗੱਲਾਂ ਕਰੇਗੀ ਤਾਂ ਉਹ ਜਿਹੜਾ ਕੰਟੈਂਟ ਹੈ ਉਹ ਛੋਟੇ ਛੋਟੇ ਬੱਚਿਆਂ ਤੱਕ ਵੀ ਜਾਣਾ, ਕਿਉਂਕਿ ਇੰਸਟਾਗ੍ਰਾਮ ਅੱਜ ਹਰ ਬੱਚੇ ਦੇ ਹੱਥ ਵਿੱਚ ਹੈ, ਬਜ਼ੁਰਗ ਦੇ ਹੱਥ ਦੇ ਵਿੱਚ ਫੋਨ ਹੈਗਾ। ਆਮ ਲੋਕ ਜਿਹੜੇ ਜਵਾਨ ਹੋ ਰਹੇ ਨੇ, ਟੀਨ ਏਜ ਜਿਹੜੀ ਹੈ ਉਹ ਮੰਨੀ ਗਈ ਹੈ ਵੀ ਇਸ ਤਰ੍ਹਾਂ ਦੀ ਹੁੰਦੀ ਹੈ, ਸੈਂਸਿਟਿਵ ਏਜ ਹੈਗੀ ਹੈ ਟੀਨ ਏਜ, ਜਿਹੜੇ 8 ਕੁ ਸਾਲ ਹੁੰਦੇ ਆ, ਕਿ ਉਹਦੇ ਵਿੱਚ ਜੇ ਤੁਸੀਂ ਬੱਚੇ ਨੂੰ ਬਣਾਉਣਾ ਹੈ, ਉਹਦਾ ਕੈਰੀਅਰ ਬਣਾਉਣਾ ਹੈ, ਉਹਦਾ ਭਵਿੱਖ ਬਣਾਉਣਾ ਤੇ ਉਹੀ ਟਾਈਮ ਹੈ। ਜੇ ਭਵਿੱਖ ਵਿਗਾੜਨਾ ਹੈ ਤੇ ਉਹ ਵੀ ਟੀਨ ਏਜ ਹੀ ਆ। ਟੀਨ ਏਜ ਦੇ ਵਿੱਚ ਜੇਕਰ ਬੱਚੇ ਸਾਡੇ ਇਹੋ ਜਿਹਾ ਕੰਟੈਂਟ ਵੇਖਣਗੇ, ਇਹੋ ਜਿਹੀ ਸ਼ਬਦਾਵਲੀ ਯਾਰ ਤੁਸੀਂ ਆਮ ਹੀ ਕਰ ਦਿੱਤੀ ਹੈ, ਗਾਲਾਂ ਕੱਢਣੀਆਂ ਆਮ ਕਰ ਦਿੱਤੀਆਂ, ਹੋਰ ਜਿਹੜੀਆਂ ਬਹੁਤ ਕੁਝ ਜਿਹੜਾ ਮੈਂ ਹੁਣ ਇੱਥੇ ਕਹਿ ਵੀ ਨਹੀਂ ਸਕਦਾ ਕਿਉਂਕਿ ਸਾਡੀ ਵੀ ਇੱਕ ਮਰਿਆਦਾ ਹੁੰਦੀ ਹੈ, ਉਹ ਤੁਸੀਂ ਆਮ ਕਰ ਦਿੱਤਾ। ਤੇ ਆਮ ਜੇ ਹੋ ਗਿਆ ਤੇ ਆਉਂਦੇ ਦਿਨਾਂ ਦੇ ਵਿੱਚ, ਆਉਂਦੇ ਸਾਲਾਂ ਦੇ ਵਿੱਚ ਕੀ ਤੁਹਾਡੇ ਬੱਚੇ ਬੱਚੀਆਂ ਤੱਕ ਇਹ ਗੰਦ ਨਹੀਂ ਪਹੁੰਚੇਗਾ? ਕੀ ਤੁਹਾਡੀਆਂ ਛੋਟੀਆਂ-ਛੋਟੀਆਂ ਬੱਚੀਆਂ ਇਹਦਾ ਸ਼ਿਕਾਰ ਨਹੀਂ ਹੋਣਗੀਆਂ? ਇਹ ਇੱਕ ਵਾਇਰਸ ਹੈ, ਕਰੋਨਾ ਵਾਇਰਸ ਤਾਂ ਆਪਾਂ ਸੁਣ ਲਿਆ ਕਿ 2-3 ਸਾਲ ਚੱਲਿਆ, ਉਹਨੂੰ ਲਾ ਦਿੱਤੀ ਗਈ, ਇੱਕ ਵੈਕਸੀਨ ਆਈ, ਫੇਕ ਜਾਂ ਸਹੀ ਜਾਂ ਜਿੱਦਾਂ ਵੀ ਸੀ, ਉਹਨੂੰ ਰੋਕਿਆ ਗਿਆ। ਪਰ ਇਹ ਵਾਇਰਸ ਕਿੱਦਾਂ ਰੁਕੇਗਾ ਜਿਹਦੀ ਕੋਈ ਲਿਮਿਟ ਹੀ ਨਹੀਂ ਹੈ, ਜਿਹਦੇ ਉੱਤੇ ਕੋਈ ਬੋਰਡ ਹੀ ਨਹੀਂ ਹੈ? ਸੋਸ਼ਲ ਮੀਡੀਆ ਉਹ ਚੀਜ਼ਾਂ ਨੂੰ ਵੀ ਪ੍ਰਮੋਟ ਕਰੀ ਜਾਂਦਾ ਹੈ ਵੀ ਜਿਹੜੀਆਂ ਜ਼ਿਆਦਾ ਵਾਇਰਲ ਹੋ ਰਹੀਆਂ। ਹੁਣ ਸੋਸ਼ਲ ਮੀਡੀਆ ਜਿਹੜਾ ਹੈਗਾ ਉਹ ਆਟੋਮੈਟਿਕ ਹੈ, ਉਹ AI ਨਾਲ ਕੰਮ ਕਰ ਰਿਹਾ। ਉਹ ਦੇਖਦਾ ਵੀ ਜਿਹੜੀ ਚੀਜ਼ ਜ਼ਿਆਦਾ ਵਾਇਰਲ ਹੋ ਰਹੀ ਹੈ ਉਹਨੂੰ ਕਰੋ।
ਉਹ ਹੋਰ ਭੇਜ ਰਿਹਾ ਅੱਗੇ ਅੱਗੇ, ਪੰਜਾਬੀ ਵਾਲੇ ਜਿਹੜੇ ਕੰਟੈਂਟ ਨੇ ਹੋਰ ਅੱਗੇ, ਹਿੰਦੀ ਵਾਲੇ ਹੋਰ ਅੱਗੇ। ਸੋ ਉਹਨਾਂ ਨੇ ਆਪਣਾ ਕੰਮ ਕਰੀ ਜਾਣਾ, ਉਹ ਪੈਸੇ ਬਣਾ ਰਹੀਆਂ ਕੰਪਨੀਆਂ, ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਨੇ, ਹਨਾ। ਸੋ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਜੇਕਰ ਤੁਸੀਂ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰ ਦਿਓਗੇ ਤਾਂ ਫਿਰ ਕੀ ਬਣੂਗਾ, ਪੰਜਾਬ ਦੀ ਦਿੱਖ ਕਿਹੋ ਜਿਹੀ ਹੋਏਗੀ? ਅਸੀਂ ਅਕਸਰ ਗੱਲਾਂ ਕਰਦੇ ਰਹਿੰਦੇ ਹਾਂ, ਅਸੀਂ ਆਪਣੀਆਂ ਵੀਡੀਓਜ਼ 'ਚ ਹਮੇਸ਼ਾ ਇਹ ਗੱਲ ਨੂੰ ਲੈ ਕੇ ਚੱਲਦੇ ਹਾਂ, ਪੰਜਾਬ ਪੱਖੀ ਗੱਲ ਕਰਦੇ ਹਾਂ ਕਿ ਪੰਜਾਬ ਜਿਹੜਾ ਗੁਰੂਆਂ ਦੀ ਧਰਤੀ ਹੈ, ਪੰਜਾਬ ਦਾ ਕਲਚਰ, ਪੰਜਾਬ ਦੀ ਬੋਲੀ, ਪੰਜਾਬ ਦਾ ਮਾਣ ਸਤਿਕਾਰ, ਇੱਜ਼ਤ, ਜੋਸ਼ ਜਾਂ ਫਿਰ ਲੜਾਕੂ ਜੁਝਾਰੂਪੁਣਾ ਜਿਹੜਾ ਹੈਗਾ, ਜਾਂ ਫਿਰ 24 ਘੰਟੇ ਲੰਗਰਾਂ ਦੀ ਗੱਲ ਕਰ ਲਈਏ, ਇਹ ਸਿਰਫ ਤੇ ਸਿਰਫ ਪੰਜਾਬ 'ਚ ਦੇਖਿਆ ਜਾ ਸਕਦਾ। ਦੁਨੀਆ ਦੀ ਕੋਈ ਵੀ ਧਰਤੀ ਨਹੀਂ ਹੈ ਜਿਹੜੀ ਪੰਜਾਬ ਦਾ ਮੁਕਾਬਲਾ ਕਰ ਲਏ ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ। ਈਵਨ ਕਿ ਸਾਡਾ ਪਹਿਰਾਵਾ, ਸਾਰਾ ਸਰੀਰ ਢਕਿਆ ਹੋਇਆ, ਔਰਤਾਂ ਦਾ ਵੀ ਚੁੰਨੀ ਲੈਣੀ ਸਿਰ ਦੇ ਉੱਤੇ, ਉਸ ਤੋਂ ਬਾਅਦ ਮਰਦਾਂ ਦੀ ਗੱਲ ਕਰੀਏ ਤਾਂ ਸਿਰ ਤੇ ਦਸਤਾਰ ਹੈ, ਜੇ ਹਿੰਦੂ ਭਰਾ ਨੇ ਉਹ ਵੀ ਆਪਣੀ ਮਰਿਆਦਾ ਦੇ ਵਿੱਚ ਰਹਿੰਦੇ ਆ। ਸੋ ਐਸੀ ਧਰਤੀ ਨੂੰ ਜੇ ਤੁਸੀਂ ਗੰਧਲਾ ਕਰਨ ਲੱਗ ਪਏ ਸਿਰਫ ਤੇ ਸਿਰਫ ਆਪਣੇ ਵਿਊਜ਼ ਦੀ ਖਾਤਰ, ਤੇ ਇਹ ਕਹੋਗੇ ਚੰਗੀ ਚੀਜ਼ ਤਾਂ ਕੋਈ ਦੇਖਦਾ ਨਹੀਂ ਜੀ, ਫਿਰ ਅਸੀਂ ਮਾੜੀ ਬਣਾਉਣੀ ਸ਼ੁਰੂ ਕਰ ਦਿੱਤੀ। ਸੋ ਜੇ ਹੁਣ ਤੁਹਾਡੇ ਰਸਤੇ ਦੇ ਉੱਤੇ ਸਾਰੇ ਲੋਕ ਚੱਲ ਪੈਣ, ਫਿਰ ਤਾਂ ਸਾਰਾ ਸਮਾਜ ਅਸ਼ਲੀਲ ਹੋ ਗਿਆ। ਫਿਰ ਤਾਂ ਤੁਸੀਂ ਕੱਪੜੇ ਵੀ ਲਾਹ ਦਿਓਗੇ ਇੱਕ ਦਿਨ, ਫਿਰ ਨੰਗੇ ਤੁਰੇ ਫਿਰੋਗੇ ਸਾਰੇ ਪਾਸੇ। ਫਿਰ ਤਾਂ ਜਗ੍ਹਾ ਜਗ੍ਹਾ ਦੇ ਉੱਤੇ ਗਲਤ ਕੰਮ ਜਿਹੜੇ ਹੈਗੇ ਆ ਉਹਨਾਂ ਨੂੰ ਤੁਸੀਂ ਸਹੀ ਗਰਦਾਨੋਗੇ, ਫਿਰ ਕਾਨੂੰਨ ਵੀ ਇਸ ਤਰ੍ਹਾਂ ਦੇ ਬਣ ਜਾਣਗੇ, ਫਿਰ ਤੁਹਾਡੀਆਂ ਬੱਚੀਆਂ ਵੀ ਇਸੇ ਦੌੜ ਦੇ ਵਿੱਚ ਸ਼ਾਮਲ ਹੋ ਜਾਣਗੀਆਂ। ਇਹ ਨਹੀਂ ਤੁਸੀਂ ਸੋਚਦੇ। ਇਹ ਜਿਹੜੇ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਤੇ ਗੰਦ ਪਾਉਂਦੇ ਨੇ, ਮੈਂ ਇਹਨਾਂ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਵੀ ਤੁਸੀਂ ਕਦੇ ਦਾਦੇ ਬਣਨਾ, ਕਿਸੇ ਨੇ ਦਾਦੀ ਬਣ ਜਾਣਾ, ਤੇ ਜਦੋਂ ਉਹਨਾਂ ਦੀ ਪੋਤੀ ਜਾਂ ਦੋਹਤੀ, ਨਾਨਾ ਨਾਨੀ ਵੀ ਤੁਸੀਂ ਬਣ ਜਾਓਗੇ, ਉਹ ਇਹ ਕਰਦੀ ਤੁਸੀਂ ਦੇਖੋਗੇ ਤੁਹਾਡੇ ਨਾਲੋਂ, ਕਿਉਂਕਿ ਜਿੱਦਾਂ ਜਿੱਦਾਂ ਸਮਾਂ ਅੱਗੇ ਵੱਧ ਰਿਹਾ ਨਾ, ਇਹ ਜ਼ਿਆਦਾ ਐਕਸਟਰੀਮ ਹੋ ਜਾਣਾ। ਤੁਸੀਂ ਅੱਜ ਸੋਚੋਗੇ ਵੀ ਲਓ ਜੀ ਇਹ ਸਾਡੀ ਇੱਕ ਲਿਮਟ ਜਿਹੀ ਹੈਗੀ ਆ, ਅਸੀਂ ਜ਼ਿਆਦਾ ਨਹੀਂ ਕਰਦੇ, ਪਰ 18-20 ਸਾਲ ਤੱਕ ਇਹਨੇ ਐਕਸਟਰੀਮ ਹੋ ਜਾਣਾ, ਇਹ ਥਰਡ ਲੈਵਲ ਤੇ ਵੀ ਜਾ ਸਕਦੀ ਹੈ। ਸੋ ਜਦੋਂ ਤੁਸੀਂ ਆਪਣੀਆਂ ਪੋਤੀਆਂ ਪੋਤਿਆਂ ਨੂੰ ਇਹ ਕੁਛ ਕਰਦੇ ਦੇਖੋਗੇ ਤਾਂ ਫਿਰ ਤੁਸੀਂ ਕੀ ਸੋਚੋਗੇ? ਫਿਰ ਤੁਸੀਂ ਗੁਰੂਆਂ ਦੀ ਧਰਤੀ ਨੂੰ ਕੀ ਆਪਣਾ ਦੇ ਕੇ ਗਏ ਹੋ ਇਸ ਧਰਤੀ ਤੋਂ ਜਾਣ ਲੱਗਿਆਂ? ਬਹੁਤ ਸਾਰੇ ਐਸੇ ਲੋਕ ਹੋਏ ਨੇ ਜਿਨ੍ਹਾਂ ਨੇ ਧਰਤੀ ਦੇ ਵਿਨਾਸ਼ ਵਾਸਤੇ ਕੰਮ ਕੀਤਾ, ਜਿਵੇਂ ਪਰਮਾਣੂ ਬੰਬ ਬਣਾਇਆ ਗਿਆ। ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਕਿ ਜਦੋਂ ਜਿਹੜੀ ਪਾਕਿਸਤਾਨ ਤੇ ਜਿਹੜੀ ਇੰਡੀਆ ਦੀ ਵੰਡ ਹੁੰਦੀ ਹੈ, ਉਸ ਵੇਲੇ ਬਲਦੇਵ ਸਿੰਘ ਜਿਹੜਾ ਸੀ, ਜਿਹਦੀਆਂ ਫੈਕਟਰੀਆਂ ਕਲਕੱਤੇ ਦੇ ਵਿੱਚ ਸੀ, ਉਹ ਜਾਣ ਲੱਗਿਆ ਇਹ ਕਹਿ ਕੇ ਮਰਿਆ, ਕਹਿੰਦਾ ਮੈਂ ਸਿੱਖਾਂ ਨੂੰ ਹਮੇਸ਼ਾ ਲਈ ਜੁੱਤੀਆਂ ਖਾਣ ਲਈ ਛੱਡ ਚੱਲਾਂ। ਪਰਮਾਣੂ ਬੰਬ ਬਣਾਉਣ ਵਾਲਾ ਜਿਹੜਾ ਬੰਦਾ ਹੈਗਾ, ਜਿਹਨੇ ਉਹਦੀ ਖੋਜ ਕੀਤੀ ਹੈ, ਉਹ ਕਹਿੰਦਾ ਕਿ ਮੈਂ ਸਭ ਤੋਂ ਵੱਡਾ ਜਿਹੜਾ ਧ੍ਰੋਹ ਕਮਾਇਆ ਇਸ ਧਰਤੀ ਦੇ ਨਾਲ। ਮੇਰੇ ਕਹਿਣ ਤੋਂ ਭਾਵ ਹੈ ਕਿ ਉਹ ਲੋਕ ਵੀ ਅਖੀਰ ਦੇ ਉੱਤੇ ਜਾ ਕੇ ਆਪਣਾ ਸ਼ਰਮਿੰਦਾ ਹੋਏ ਜਿਨ੍ਹਾਂ ਨੇ ਗਲਤੀਆਂ ਕੀਤੀਆਂ। ਕੀ ਤੁਸੀਂ ਹੋਵੋਗੇ ਕਿ ਤੁਹਾਡਾ ਨਹੀਂ ਉਹ ਟਾਈਮ ਆਏਗਾ? ਸੋ ਇਹ ਕੰਟੈਂਟ ਜਿਹੜਾ ਹੈਗਾ ਉਹ ਬਹੁਤ ਮਾੜਾ, ਬਹੁਤ ਮਾੜਾ ਪ੍ਰਭਾਵ ਹੈ, ਜਿਹਨੂੰ ਦੇਖਿਆ ਨਹੀਂ ਜਾ ਸਕਦਾ। ਅੱਜ ਫੋਨ ਚੁੱਕਣ ਨੂੰ ਦਿਲ ਨਹੀਂ ਕਰਦਾ ਜਦੋਂ ਘਰ ਦੇ ਵਿੱਚ ਬੰਦਾ ਬੈਠਾ ਹੋਵੇ, ਤਾਂ ਇਹ ਕੀ ਪਤਾ ਕੀ ਕਿਸੇ ਨੇ ਗਾਲ ਕੱਢ ਦੇਣੀ ਹੈ, ਕੋਈ ਐਸੀ ਸ਼ਬਦਾਵਲੀ ਬੋਲ ਦੇਣੀ ਹੈ। ਸੋ ਮੈਂ ਫਿਰ ਹੁਣ ਉਸ ਘਟਨਾ ਦੇ ਉੱਤੇ ਆ ਜਾਈਏ, ਠੀਕ ਹੈ, ਸ਼ਾਇਦ ਇੰਨੀ ਕੁ ਗੱਲ ਇਹਦੇ ਉੱਤੇ ਬਹੁਤ ਹੈ।
ਹੁਣ ਇਹ ਹੈ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਹੀ ਕਿਉਂ ਲੋੜ ਪਈ ਹੈ ਕੰਮ ਕਰਨ ਦੀ? ਕੀ ਪ੍ਰਸ਼ਾਸਨ ਲੰਬੇ ਸਮੇਂ ਤੋਂ ਦੇਖਦਾ ਆ ਰਿਹਾ, ਉਹਨਾਂ ਦਾ ਫਰਜ਼ ਨਹੀਂ ਬਣਦਾ? ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਪੰਜਾਬ ਹੈ ਇਹ, ਪੰਜਾਬ, ਮੁੱਖ ਮੰਤਰੀ ਪੰਜਾਬ ਦਾ ਫਰਜ਼ ਨਹੀਂ ਬਣਦਾ ਵੀ ਇਹ ਪੰਜਾਬ ਹੈ, ਇਹਨੂੰ ਅਲੱਗ ਤਰੀਕੇ ਦੇ ਨਾਲ ਟੈਕਲ ਕਰੋ? ਸਾਡੀ ਕੋਈ ਮਰਿਆਦਾ ਹੈਗੀ ਹੈ, ਸਾਡੀ ਕੋਈ ਮਰਿਆਦਾ ਹੈ ਜਿਹਦੇ ਹਿਸਾਬ ਦੇ ਨਾਲ ਅਸੀਂ ਚੱਲਣਾ ਹੈ। ਅਸੀਂ ਦੂਜੀਆਂ ਸਟੇਟਾਂ ਨੂੰ ਫੋਲੋ ਨਹੀਂ ਕਰਨਾ ਕਿ ਯੂਪੀ ਕੀ ਕਹਿੰਦੀ ਹੈ, ਬਿਹਾਰ ਕੀ ਕਹਿੰਦਾ ਹੈ ਜਾਂ ਵੈਸਟ ਕੀ ਕਹਿੰਦਾ ਹੈ। ਵੈਸਟ ਵਾਲੇ ਤਾਂ ਬਹੁਤ ਅੱਗੇ ਲੰਘ ਚੁੱਕੇ ਆ, ਠੀਕ ਹੈ, ਉਹਨਾਂ ਦੇ ਵਿੱਚ ਕੁਆਲਿਟੀਜ਼ ਵੀ ਬਹੁਤ ਨੇ। ਤੁਹਾਡੇ ਵਿੱਚ ਉਹ ਕੁਆਲਿਟੀਜ਼ ਹੈ ਨਹੀਂ, ਨਾ ਪੜ੍ਹਨ ਲਿਖਣ ਦੇ ਵਿੱਚ ਅੱਗੇ ਤੇ ਨਾ ਕੋਈ ਹੋਰ ਕੰਮਾਂ ਦੇ ਵਿੱਚ ਅੱਗੇ ਜਾ ਰਹੇ ਹੋ, ਤੇ ਤੁਸੀਂ ਆਹ ਸਾਰਾ ਅਸ਼ਲੀਲਪੁਣਾ ਜਿਹੜਾ ਹੈਗਾ ਉਹ ਲਿਆ ਕੇ ਤੇ ਸਮਾਜ ਨੂੰ ਗਰਕ ਕਰ ਰਹੇ ਹੋ। ਨਸ਼ਾ ਅੱਗੇ ਕਿੰਨੇ ਵੱਡੇ ਤੌਰ ਦੇ ਉੱਤੇ ਹੈਗਾ। ਸੋ ਮੇਰੇ ਕਹਿਣ ਤੋਂ ਭਾਵ ਹੈ ਕਿ ਆਮ ਬੰਦਿਆਂ ਨੂੰ ਕਾਨੂੰਨ ਹੱਥ ਦੇ ਵਿੱਚ ਲੈਣ ਦੀ ਲੋੜ ਕਿਉਂ ਪਵੇ ਜੇ ਪ੍ਰਸ਼ਾਸਨ ਆਪਣਾ ਕੰਮ ਕਰੇ? ਹੁਣ ਬੇਅਦਬੀ ਦੇ ਮਾਮਲੇ ਨੇ, ਕਿੰਨੀਆਂ ਬੇਅਦਬੀਆਂ ਹੋ ਗਈਆਂ, 100 ਹੋ ਗਈ, 500 ਹੋ ਗਈ, ਫਿਰ ਜਾ ਕੇ ਕਿਸੇ ਨੇ ਜਾ ਕੇ ਇੱਕ ਦੋ ਜਣਿਆਂ ਦਾ ਸੋਧਾ ਲਾਤਾ ਤੇ ਫਿਰ ਰੌਲਾ ਪੈ ਗਿਆ। ਸੋ ਮੇਰੇ ਕਹਿਣ ਤੋਂ ਭਾਵ ਹੈ ਕਿ ਪ੍ਰਸ਼ਾਸਨ ਨੂੰ ਕੰਮ ਕਰਨਾ ਚਾਹੀਦਾ, ਲਿਮਿਟੇਸ਼ਨਸ ਹੋਣੀਆਂ ਚਾਹੀਦੀਆਂ ਕਿ ਤੁਸੀਂ ਕੀ ਪਰੋਸ ਸਕਦੇ ਹੋ, ਕੀ ਸੋਸ਼ਲ ਮੀਡੀਆ ਦੇ ਉੱਤੇ ਪਾ ਸਕਦੇ ਹੋ। ਹੁਣ ਅਸੀਂ ਵੀਡੀਓਜ਼ ਪਾਉਂਦੇ ਹਾਂ, ਉਹਦਾ ਇੱਕ ਮਰਿਆਦਾ ਹੁੰਦੀ ਹੈ। ਇੱਥੋਂ ਤੱਕ ਕਿ ਤੁਸੀਂ ਇਹ ਦੇਖੋ ਵੀ ਕਈ ਵਾਰੀ ਵਧੀਆ ਗੱਲਾਂ ਕੀਤੀਆਂ ਹੋਈਆਂ ਵੀ ਹੁੰਦੀਆਂ, ਉਹ ਚੈਨਲ ਬੰਦ ਹੋ ਜਾਂਦੇ ਆ, ਪਰ ਇਹਨਾਂ ਇਨਫਲੂਐਂਸਰ ਜਿਹੜੇ ਬਣੇ ਹੋਏ ਆ, ਜਿਹੜੇ ਆਪਣੇ ਆਪ 'ਚ ਗੰਦ ਪਾਉਣ ਵਾਲੇ ਟਿਕਟੋਕਰ ਜਾਂ ਇੰਸਟਾਗ੍ਰਾਮ ਵਾਲੇ ਬਣੇ ਹੋਏ ਆ, ਇਹਨਾਂ ਦੇ ਅਕਾਊਂਟ ਨਹੀਂ ਬੰਦ ਹੁੰਦੇ। ਸੋ ਇਹ ਚੀਜ਼ਾਂ ਨੇ। ਸੋ ਮੇਰੇ ਕਹਿਣ ਤੋਂ ਭਾਵ ਇਹੀ ਹੈ ਕਿ ਆਮ ਬੰਦਿਆਂ ਨੂੰ ਕਾਨੂੰਨ ਆਪਣੇ ਹੱਥ ਦੇ ਵਿੱਚ ਨਾ ਲੈਣਾ ਪਵੇ, ਇਸ ਤਰੀਕੇ ਦਾ ਸਮਾਜ ਆਪਾਂ ਨੂੰ ਸਿਰਜਣਾ ਪੈਣਾ। ਪ੍ਰਸ਼ਾਸਨ ਨੂੰ ਵੀ ਕੰਮ ਕਰਨਾ ਪੈਣਾ, ਇਕੱਲਾ ਪ੍ਰਸ਼ਾਸਨ ਹੀ ਨਹੀਂ, ਲੋਕਾਂ ਨੂੰ ਵੀ ਇਹਦੇ ਉੱਤੇ ਆਉਣਾ ਪੈਣਾ ਕਿ ਭਾਈ ਬਿਨਾਂ ਮਤਲਬ ਤੋਂ ਤੁਸੀਂ ਆਪਣੀ ਜਾਨ ਗਵਾਉਣੀ ਹੈ ਜਾਂ ਫਿਰ ਬਿਨਾਂ ਮਤਲਬ ਤੋਂ ਕਿਸੇ ਨੂੰ ਜੇਲ੍ਹ ਦੇ ਅੰਦਰ ਰਹਿਣਾ ਪੈ ਜਾਊਗਾ ਕਤਲ ਕਰਕੇ। ਸੋ ਇਹ ਸਾਰਾ ਕੁਝ ਹੈਗਾ, ਇਹਦੇ ਨਾਲੋਂ ਆਪਣੀ ਮਰਿਆਦਾ ਦੇ ਵਿੱਚ ਜਿਹੜਾ ਰਹਿ ਕੇ ਕੰਮ ਕੀਤਾ ਜਾਣਾ ਚਾਹੀਦਾ, ਫਿਰ ਹੀ ਆਪਾਂ ਇੱਕ ਵਧੀਆ ਸਮਾਜ ਜਿਹੜਾ ਹੈ ਉਹ ਸਿਰਜ ਸਕਦੇ ਹਾਂ ਜੀ।
ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਅਕਸਰ ਹੀ ਦਰਸ਼ਕਾਂ ਦੇ ਨੂੰ ਇੱਕ ਸਹੀ ਸੇਧ ਦਿੰਦੇ ਹੋ। ਧੰਨਵਾਦ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ ਜੀ।